ਨਾਗਾ ਸਾਧ ਸੀ।
ਅੱਛਾ ਜੀ। ਠੀਕ ਹੈ ਜੀ।
ਉਹ ਰਹਿੰਦਾ ਸੀ ਹੱਦ ਤੇ, ਸੇ ਪਿੰਡ ਦੀ ਹੱਦ ਤੇ ਰਹਿੰਦਾ ਸੀ।
ਹੂੰ।
ਕੋਈ ਵੀ ਪਿੰਡ ਆ, ਉਹ ਪਿੰਡ ਦੇ ਰਾਹ ਪੰਜ ਹੋਣਗੇ ਪਿੰਡ ਨੂੰ ਲੱਗੇ ਵੇ।
ਅੱਛਾ ਜੀ।
ਕਿਸੇ ਕੋਈ ਭਾਵੇਂ ਮੈਂ ਨਹੀਂ ਕਹਿੰਦਾ ਵੀ ਚਾਰ ਹੋਣਗੇ, ਨਹੀਂ, ਉਸ ਹਰ ਇੱਕ ਪਿੰਡ ਨੂੰ ਪੰਜ ਰਾਹ ਦੇਖ ਲਈ ਤੂੰ।
ਠੀਕ ਹੈ ਜੀ।
ਹਾਂ, ਉਹਨੇ ਕੀ ਕਰਨਾ, ਉਹਨੇ ਚਾਰ ਫੁਲਕੇ ਲਿਆਉਣੇ, ਵੀਹ ਦਿਨ ਇੱਕ ਪਿੰਡ ਚੋਂ ਲਿਆਉਣੇ ਆ, ਵੀਹ ਦਿਨ ਇੱਕ ਚੋਂ ਲਿਆਉਣੇ ਆ, ਵੀਹ ਦਿਨ ਇੱਕ ਚੋਂ ਲਿਆਉਣੇ ਆ। ਤੇ ਉਦੋਂ ਬਾਅਦ ਬੋਲਣਾ ਹੈ ਨਹੀਂ, ਤੁਰਿਆ ਜਾਣਾ, ਜਿੱਥੇ ਚਾਰ ਪ੍ਰਸ਼ਾਦੇ ਮਿਲ ਗਏ ਉੱਥੋਂ ਨੇ ਲੈ ਕੇ ਮੁੜ ਆਉਣਾ। ਇੱਕ ਦਿਨ ਕਿਤੇ ਕੁਦਰਤ ਇਹੋ ਜਿਹਾ ਹੋਇਆ,
ਅੱਛਾ ਜੀ।
ਉਹ ਤੜਕਿਓਂ ਟਾਈਮ ਸੀਗਾ ਪ੍ਰਸ਼ਾਦਾ ਲਿਜਾਣ ਦਾ ਤੜਕੇ ਵੇਲੇ, ਉਦੋਂ ਤੂਫਾਨ ਆ ਗਿਆ, ਹਨੇਰੀ ਝੱਖੜ ਝੁੱਲਾ ਬਹੁਤ।
ਹੂੰ।
ਚਲੋ ਭੁੱਖਾ ਬੈਠਾ ਰਿਹਾ, ਭਜਨ ਕਰੀ ਗਿਆ ਆਪਦਾ। ਜਦੋਂ ਆਥਣ ਹੋਇਆ ਤੇ ਟਿਕਿਆ ਕੰਮ ਆਦਾ ਵੀ ਹੁਣ ਜਾਵਾਂ ਫੁਲਕੇ ਨੂੰ।
ਅੱਛਾ। ਹੂੰ।
ਜਦੋਂ ਆਥਣ ਹਨੇਰੇ ਹੋਏ ਫੁਲਕਾ ਲੈਣ ਗਿਆ, ਸਭ ਨੇ ਬਾੜ ਡਾਲੇ, ਹਨੇਰਾ ਹੋ ਗਿਆ।
ਅੱਛਾ ਜੀ।
ਉਹ ਗੇੜਾ ਦਿੱਤਾ, ਗੇੜਾ ਦੇ ਕੇ ਭੁੱਖਾ ਹੀ ਫੇਰ ਆ ਗਿਆ। ਆ ਕੇ ਮਹਾਰਾਜ ਨਾਲ ਤਾੜੀ ਲਾ ਲਈ, ਆਦਾ ਭਜਨ ਕਰਦਾ ਰਿਹਾ। ਭਜਨ ਕਰਕੇ ਤੇ ਸੌਂ ਗਿਆ। ਇਹਨੂੰ ਤੜਕਿਓਂ ਉੱਠਿਆ,
ਅੱਛਾ ਜੀ।
ਚਾਰ ਦੂਤ ਤੁਰੇ ਜਾਣ ਸਾਧ ਕੋਲ ਦੀ।
ਹੂੰ।
ਸਾਧ ਕਹਿੰਦਾ, ਭਾਈ ਤੁਸੀਂ ਕਿੱਧਰ ਨੂੰ ਚੱਲੇ?
ਅੱਛਾ ਜੀ।
ਆਂਹਦੇ ਬਾਬਾ ਪਿੰਡ ਤੇ ਵਖਤ ਪਾਉਣ ਜਾਂਦੇ ਆ।
ਹੂੰ।
ਉਹਦਾ ਕਾਹਤੋਂ ਵਖਤ ਪਾਉਣਾ? ਉਹਦੇ ਕੋਈ ਵਖਤ ਪਾਈਏ, ਚਾਹੇ ਬਿਮਾਰੀ ਪਾਈਏ, ਚਾਹੇ ਕੁਛ ਕਰਕੇ ਕਰਾਂਗੇ, ਆ ਗੱਲ ਕੀ?
ਹੂੰ।
ਉਹ ਆਂਹਦੇ ਸਾਨੂੰ ਮਹਾ ਧਰਮਰਾਜ ਨੇ, ਮਹਾਰਾਜ ਨੇ ਭੇਜਿਆ ਵੀ ਤੂੰ ਭੁੱਖਾ ਬੈਠਾ, ਤੇਰੀਆਂ ਆਂਦਰੀਆਂ ਅਸੀਸ ਦਿੰਦੀਆਂ ਤੇ ਤੈਨੂੰ ਰੋਟੀ ਨਹੀਂ ਦਿੱਤੀ।
ਹੂੰ।
ਉਹ ਆਂਹਦਾ ਪਿੰਡ ਨੂੰ ਨਾ ਦੱਸੀ ਦੇਹੋ, ਉਹਨੂੰ ਜਾ ਕੇ ਪੁੱਛੋ ਵੀ ਅੱਜ ਵਾਲੇ ਦਿਨ ਮੇਰੇ ਕਰਮਾਂ 'ਚ ਰੋਟੀ ਲਿਖੀ ਆ।
ਹੂੰ। ਅੱਛਾ ਜੀ।
ਜੇ ਤਾਂ ਮੇਰੇ ਅੱਜ ਵਾਲੇ ਕਰਮਾਂ 'ਚ ਰੋਟੀ ਲਿਖੀ ਵੀ ਆ, ਫਿਰ ਤਾਂ ਪਿੰਡ ਨੂੰ ਜਿਹੜਾ ਮਰਜ਼ੀ ਦੇ ਦਿਓ ਟਿਸ਼ੌਂਟਾ।
ਹੂੰ। ਹੂੰ।
ਜੇ ਨਹੀਂ ਲਿਖੀ ਫੇਰ ਨਾ ਦਿਓ। ਜਦੋਂ ਗਏ ਜਾ ਕੇ ਦੇਖਿਆ, ਉਹਨੇ ਉਹਦੇ ਕਰਮਾਂ 'ਚ ਰੋਟੀ ਨਾ ਲਿਖੀ ਵੀ।
ਅੱਛਾ ਜੀ।
ਜਿਹੜੀ ਚੀਜ਼ ਆਪਾਂ ਨੂੰ ਨਹੀਂ ਲਿਖੀ ਵੀ, ਉਹ ਮਿਲਦੀ ਨਹੀਂ। ਜਿਹੜੇ ਬੰਦੇ ਨੇ ਕੁਮਾਰਾ ਰਹਿਣਾ, ਭਾਵੇਂ ਉਹਨੂੰ ਪੰਜਾਹ ਕਿੱਲੇ ਆਉਂਦੇ ਆ, ਪੈਲੀ ਦੇ ਕੁਮਾਰਾ ਹੀ ਰਹਿ ਜੂ।
ਹੂੰ।
ਜੇ ਔਲਾਦ ਨਹੀਂ ਹੋਣੀ, ਭਾਵੇਂ ਜਿੰਨਾ ਮਰਜ਼ੀ ਚਾਰ ਵਿਆਹ ਕਰਾ ਲੇ, ਦਸ ਕਰਾ ਲੇ, ਔਲਾਦ ਹੋਣੀ ਨਹੀਂ ਹੈ। ਉਹ ਗੱਲ ਹੋ ਕੇ ਰਹਿੰਦੀ। ਚੱਲ ਵੀ ਉਹ ਆਂਹਦੇ ਠੀਕ ਆ। ਮੁੜ ਕੇ ਜਦੋਂ ਕਿਤੇ ਗਿਆ ਫੇਰ ਉਹ ਪ੍ਰਸ਼ਾਦੇ ਨੂੰ ਤੇ ਉਹਨੂੰ ਰੁਪਈਆ ਪਿਆ ਥਿਆ ਗਿਆ। ਜਦੋਂ ਰੁਪਈਆ ਦੇਖਿਆ, ਪਹਿਲਾਂ ਲੰਘ ਗਿਆ ਉੱਤੋਂ ਦੀ ਉਹ।
ਅੱਛਾ ਜੀ।
ਫੇਰ ਉਹ ਕਹਿੰਦਾ ਵੀ ਫੇਰ ਵੀ ਮਾਇਆ ਲక్ష్ਮੀ ਆ, ਵੀ ਆਪਾਂ ਨੂੰ ਸਰਾਫ ਦੇਊਗੀ ਵੀ ਚੱਕਿਆ ਨਹੀਂ ਤੇ ਚੱਕ ਲਾ, ਆਪਣੇ ਕੰਮ ਨਹੀਂ ਕਿਸੇ, ਆਪ ਹੀ ਕਹਿੰਦੇ ਆਪਣੇ ਕੰਮ ਨਹੀਂ ਕਿਸੇ, ਆਪਾਂ ਕੀ ਕਰਨਾ।
ਹੂੰ। ਹਾਂ। ਹੂੰ।
ਫਿਰ ਆ ਚੱਲ ਆਪਾਂ ਦਾਨ ਕਰ ਦਿਆਂਗੇ ਕਿਸੇ ਨੂੰ।
ਠੀਕ ਹੈ ਜੀ।
ਚੱਕ ਲਿਆ, ਚੱਕ ਕੇ ਪ੍ਰਸ਼ਾਦੇ ਲਏ, ਪ੍ਰਸ਼ਾਦੇ ਖਾ ਕੇ ਤੇ ਤੁਰ ਪਿਆ। ਹੁਣ ਕੋਈ ਗਰੀਬ ਬੰਦਾ ਭਾਲਾਂ, ਗਰੀਬ ਨੂੰ ਦੇਣਾ। ਤੁਰਿਆ ਜਾਂਦਾ, ਜਿਉਂ ਥੋੜ੍ਹੀ ਬਾੜ ਗਿਆ ਪਿੰਡ ਦੇ ਨੇੜੇ ਕਿਸੇ ਦੇ, ਤੇ ਮੂਹਰਿਓਂ ਮੁਸਲਮਾਨ ਆਵੇ ਫਕੀਰ।
ਅੱਛਾ ਜੀ।
ਤੇ ਆਂਹਦਾ ਵੀ ਮੁਸਲਮਾਨ ਫਕੀਰ ਆਉਂਦਾ, ਵੀ ਇਹਨੂੰ, ਇਹ ਗਰੀਬ ਆ, ਇਹਨੂੰ ਦੇਊਂਗਾ। ਉਹਦੇ ਚੋਲਾ ਸਾਰਾ ਪਾਟਿਆ ਵਿਆ ਪਾਇਆ ਵਿਆ, ਥਾਂ ਥਾਂ ਤੇ ਸਿਉਂਤਾ ਵਿਆ।
ਠੀਕ ਹੈ ਜੀ।
ਜਿਹੜੀ ਤੇੜ ਧੋਤੀ ਬੰਨੀ ਵੀ, ਉਹ ਵੀ ਮੈਲੀ ਜਿਹੀ ਧੋਤੀ ਤੇ ਉਹ ਵੀ ਫਟੀ ਵੀ।
ਹਾਂ।
ਤੇ ਜਦੋਂ ਜਮਾਂ ਨੇੜੇ ਆ ਗਿਆ ਤੇ ਉਹਦਾ ਚਿਹਰਾ ਦਗ ਦਗ ਕਰੇ।
ਅੱਛਾ ਜੀ।
ਬੜਾ ਨਰੋਆ ਮੁੰਡਾ ਤੇ ਮਸਾਲਾਂ ਵਾਂਗੂ ਅੱਖਾਂ ਮੱਚਣ ਤੇ ਲਾਲੀ ਚਮਕੇ। ਦੇਖ ਕਹਿੰਦਾ ਨਹੀਂ ਵੀ ਇਹ ਤਾਂ ਗਰੀਬ ਨਹੀਂ ਹੈ।
ਅੱਛਾ ਜੀ।
ਇਹ ਕਿਹੜੇ ਪਾਸੋਂ ਗਰੀਬ ਆ?
ਹੂੰ।
ਹੈਂ, ਇਹਦਾ ਚਿਹਰਾ ਦਗ ਦਗ ਕਰਦਾ, ਅੱਖਾਂ ਮਸਾਲਾਂ ਵਾਂਗੂ ਮੱਚਦੀਆਂ। ਜਿਹੜਾ ਗਰੀਬ ਹੋਊਗਾ ਉਹਦੀਆਂ ਤਾਂ ਅੱਖਾਂ ਵਿੱਚ ਤੁਸੀਆਂ ਪਈਆਂ ਹੋਣਗੀਆਂ, ਜੇਡੀਆਂ ਪੈਂਦੀਆਂ ਹੋਣਗੀਆਂ ਸੰਸੇ ਨਾਲ।
ਹੂੰ।
ਨਹੀਂ ਨਹੀਂ, ਚੱਲ ਮਨਾ ਗਾਂਹ ਚੱਲ। ਫੇਰ ਤੁਰ ਪਿਆ, ਤੁਰਿਆ ਜਾਂਦਾ ਤੇ ਗਾਹਾਂ ਫਿਰ ਇੱਕ ਆਪ ਹੀ ਟੋਕਰਾ ਭਰੇ ਤੇ ਆਪ ਹੀ ਚੱਕੇ।
ਅੱਛਾ ਜੀ।
ਦੂਰੋਂ ਦੇਖ ਕੇ ਆਂਹਦਾ ਵੀ ਉਹ ਮਜ਼ਦੂਰ ਲੱਗਿਆ ਵਾ, ਉਹਨੂੰ ਦੇਈਏ, ਉਹ ਗਰੀਬ ਹੋਊਗਾ।
ਠੀਕ ਹੈ ਜੀ।
ਹੌਲੀ ਹੌਲੀ ਉਹਦੇ ਨੇੜੇ ਜਾ ਵੜਿਆ।
ਹੂੰ।
ਜਦੋਂ ਨੇੜੇ ਜਾ ਕੇ ਮੂੰਹ ਕੰਨੀ ਝਾਕਿਆ ਤੇ ਉਹ ਤਾਂ ਚੜ੍ਹਦੀ ਜਵਾਨੀ ਪੂਰੀ ਲਾਲੀ ਚਮਕੇ ਤੇ ਤੁਪਕੇ ਡਿੱਗਣਾ ਹੈ ਮੁੜਕੇ ਦੇ। ਆਂਹਦਾ ਇਹ ਵੀ ਗਰੀਬ ਨਹੀਂ, ਜਿਹੜੇ ਆ ਤੁਪਕੇ ਡਿੱਗਦੇ ਆ ਤੇ ਮੁੜਕੇ ਦੇ ਨਿਰੀ ਮਾਇਆ ਹੀ ਆ।
ਹੂੰ।
ਉਹ ਆਪਦੇ ਕੰਮ ਤੇ ਸਹੀ ਸੀ, ਮਾਇਆ ਉਹ ਆ ਵੀ ਗੱਭਰੂ ਆ, ਜਿੰਨੀ ਮਰਜ਼ੀ ਕਮਾ ਲੇ।
ਹੂੰ।
ਹੈਂ, ਮਾਇਆ ਜਿੰਨੀ ਮਰਜ਼ੀ ਕਮਾ ਲੇ, ਨਹੀਂ ਆਦਾ ਇਹ ਵੀ ਨਹੀਂ ਗਰੀਬ। ਫੇਰ ਤੁਰ ਪਿਆ ਗਾਹਾਂ। ਜਦੋਂ ਤੁਰਿਆ ਜਾਂਦਾ ਗਾਹਾਂ ਤੇ ਮੂਹਰੇ ਸ਼ਹਿਰ 'ਚ ਵੜ ਗਿਆ, ਗਰੀਬ ਭਾਲਦਾ ਭਾਲਦਾ ਭਾਲਦਾ। ਸ਼ਹਿਰੋਂ ਮਾੜਾ ਜਿਹਾ ਬਾਹਰ ਨੂੰ ਦੇਖਿਆ ਤਾਂ ਉੱਥੇ ਮੰਦਰ,
ਅੱਛਾ ਜੀ।
ਤੇ ਮੰਦਰ ਦੇ ਮੂਹਰੇ ਮੰਗਤੇ ਬੈਠੇ ਬਹੁਤ, ਕੋਈ ਲੰਗਾ, ਕੋਈ ਡੁੱਡਾ, ਕੋਈ ਅੱਖਾਂ ਤੋਂ ਕਿਵੇਂ ਨਾਲ, ਸਾਰੇ ਬੈਠੇ ਸਾਰੇ ਵਿਚਾਰੇ ਮੰਗਤੇ ਆਰੀ।
ਹੂੰ। ਹੂੰ।
ਉਹਨਾਂ ਦੇ ਮੂਹਰੇ ਪੈਸੇ ਬੇਸਾਬੇ ਪਏ ਐ ਸਿੱਟੇ।
ਅੱਛਾ ਜੀ।
ਜਿਹੜੇ ਸ਼ਰਧਾਲੂ ਆਉਣ ਜਾਣ ਵਾਲੇ ਸੀ ਤੇਰੇ ਵਰਗੇ, ਉਹ ਦੇਖ ਕੇ ਹਰੇਕ ਹੀ ਚੜ੍ਹਦਾ ਨਾ ਸੀ।
ਹੂੰ।
ਉਹ ਦੇਖ ਕੇ ਕਹਿੰਦਾ, ਪਹਿਲਾਂ ਤਾਂ ਵੀ ਇਹਨਾਂ ਨੂੰ ਦੇਖ, ਜਦੋਂ ਜਾ ਕੇ ਦੇਖਿਆ ਨੇੜੇ ਪੈਸੇ ਵਾਲੇ ਪਏ ਤਾਂ ਨਹੀਂ, ਇਹ ਤਾਂ ਗਰੀਬ ਨਹੀਂ ਹੈ, ਇਹ ਕਿੱਥੋਂ ਗਰੀਬ ਆ, ਇਹ ਤਾਂ ਹੰਕਾਰ ਕਰੀ ਬੈਠੇ ਆ, ਹੈਂ, ਤੇ ਇਹ ਤਾਂ ਪੈਸੇ ਕਿੰਨੇ ਚੱਕਦੇ ਨਹੀਂ, ਮਾਇਆ ਮੂਹਰੇ ਕਿੰਨੀ ਰੱਖੀ ਬੈਠੇ ਆ, ਇਹ ਤਾਂ ਹੰਕਾਰ ਆ ਇਹਨਾਂ ਦਾ। ਉਹ ਉਹ ਸਾਰਾ ਆਪਦੇ ਤੇ ਸਹੀ ਸੀ, ਉਹ ਉਹਨਾਂ ਦਾ ਇਉਂ ਰੱਖੇ ਵੇ ਸੀ ਵੀ ਦੇਖ ਕੇ ਕੋਈ ਹੋਰ ਟੇਕੂ। ਸਾਧ ਨੂੰ ਇਉਂ ਸੀ ਵੀ ਇੰਨੀ ਮਾਇਆ ਮੂਹਰੇ ਪਈ ਆ, ਇਹ ਹੰਕਾਰ ਕਰੀ ਬੈਠਾ, ਚੱਕਦੇ ਨਹੀਂ। ਆਂਹਦਾ ਵੀ ਨਹੀਂ, ਇਹ ਵੀ ਗਰੀਬ ਨਹੀਂ ਹੈ। ਗਾਂਹ ਜਦੋਂ ਗਿਆ ਫਿਰ ਉਸੇ ਸ਼ਹਿਰ 'ਚ ਗੇੜਾ ਦਿੱਤਾ ਤੇ ਮੂਹਰੇ ਇੱਕ ਆਵੇ ਪਾਸੇ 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 ਕਰਦੇ ਪੁਲਿਸ ਵਾਲੇ ਚਾਰ ਪੰਜ ਰਾਹ ਬਣਾਉਂਦੇ ਆਉਣ। ਜਦੋਂ ਸਾਧ ਨੂੰ ਆਖੇ ਪਾਸੇ ਪਾਸੇ, ਸਾਧ ਆ ਕੀ ਗੱਲ ਵੀ ਤੂੰ ਜਨਤਾ ਨੂੰ ਐ ਪਾਸੇ ਪਾਸੇ ਕਰਦੇ ਆਉਂਦੇ ਹੋ? ਉਹ ਪੁਲਿਸ ਵਾਲਾ ਦੱਸਦਾ, ਉਹ ਆਂਹਦਾ ਵੀ ਬਾਬਾ ਰਾਜਾ ਆਉਂਦਾ ਪਿੱਛਾਂ ਪਾਲਕੀ 'ਚ ਬੈਠਾ, ਕੁਛ ਤਾਂ ਫੌਜ ਮੂਹਰੇ ਲੰਘ ਗਈ, ਕੁਛ ਫੌਜ ਆਉਂਦੀ ਆ ਮਗਰ, ਤੇ ਨਾਲ ਦੇ ਗੁਆਂਢੀ ਮੁਲਕ ਤੇ ਧਾਵਾ ਕਰਿਆ ਵਿਆ। ਆਂਹਦਾ ਅੱਛਾ, ਐਂ ਕਹਿ ਕੇ ਤੇ ਸਾਧ ਨੇ ਅੱਖਾਂ ਮੀਚ ਲਈਆਂ। ਅੱਖਾਂ ਮੀਚ ਕੇ ਦੇਖਿਆ ਜੰਗ ਹੋਈ ਜਾਂਦਾ, ਫਿਰ ਉਹਦੀ ਬਿਰਤੀ 'ਚ ਜੰਗ ਹੋਈ ਜਾਂਦਾ, ਬੇਹਿਸਾਬੀ ਫੱਟੜ ਪਿਆ, ਚੀਕਾਂ ਮਾਰਦੇ ਆ, ਕੁੱਤੇ ਗਿੱਦੜ ਖਾਈ ਜਾਂਦੇ ਆ, ਲਹੂ ਮਿੰਜ ਦਾ ਘਾਣ ਹੋਈ ਜਾਂਦਾ, ਬੰਦੇ ਲੜੀ ਜਾਂਦੇ ਆ। ਜਦੋਂ ਅੱਖਾਂ ਖੋਲ੍ਹੀਆਂ ਉਦੋਂ ਰਾਜੇ ਦੀ ਪਾਲਕੀ ਨੇੜੇ ਆ ਗਈ। ਉਹਨੇ ਕੱਢ ਕੇ ਦਾ ਰੁਪਈਆ, ਆਂਹਦਾ ਇਹ ਗਰੀਬ ਆ, ਰਾਜਾ ਗਰੀਬ ਆ। ਉਹਨੇ ਕੱਢ ਕੇ ਜਦੋਂ ਪਾਲਕੀ ਨੇੜੇ ਕੱਢ ਕੇ ਰੁਪਈਆ ਤੇ ਪਾਲਕੀ 'ਚ ਮਾਰਿਆ। ਪਾਲਕੀ 'ਚ ਮਾਰਿਆ, ਲਾਲਾ ਲਾਲਾ ਪਈ ਹੋ ਗਈ ਪਾਸੇ ਪਹਿਰੇ ਵਾਲਿਆਂ ਦੀ ਵੀ ਰਾਜੇ ਦੀ ਸੁੱਟਤਾ ਕੁਛ, ਰਾਜੇ ਦੇ ਸੁੱਟਤਾ। ਤੇ ਰਾਜੇ ਨੂੰ ਵੀ ਪਤਾ ਲੱਗ ਗਿਆ ਵੀ ਕੀ ਸੁੱਟਿਆ। ਜਦੋਂ ਦੇਖਿਆ ਰੁਪਈਆ ਤੇ ਸਾਧ ਫੜ ਲਿਆ। ਸਾਧ ਨੂੰ ਫੜ ਕੇ ਰਾਜੇ ਕੋਲੇ ਲੈ ਗਏ ਵੀ ਇਹ ਕਾਹਤੋਂ ਸੁੱਟਿਆ, ਜੇ ਇਹਦੇ ਵੱਜਦਾ ਖੂਹ ਵੱਜਦਾ। ਉਹ ਆਂਹਦਾ ਮੈਂ ਤਾਂ ਸੁੱਟਿਆ ਇਹ ਵੀ ਇਹ ਗਰੀਬ ਆ। ਉਹ ਆਂਹਦਾ ਮੈਂ ਰਾਜਾ, ਮੈਂ ਕਿਹੜੇ ਪਾਸੋਂ ਗਰੀਬ ਆ, ਮੈਂ ਤਾਂ ਖੁਦ ਰਾਜਾ। ਉਹ ਆਂਹਦਾ ਤੂੰ ਰਾਜਾ ਨਹੀਂ, ਜਿਹਦੀ ਨੀਤ ਗਰੀਬੀ ਆ, ਮਨ ਗਰੀਬ ਆ, ਨੀਤ ਗਰੀਬ ਆ, ਉਹ ਗਰੀਬ, ਤੂੰ ਗਰੀਬ ਆ। ਮੈਂ ਅੱਖਾਂ ਮੀਚ ਕੇ ਦੇਖਿਆ ਜੰਗ ਕਰਨ ਜਾਨਾ ਤੂੰ, ਇੰਨੀ ਦੁਨੀਆ ਕਤਲਾਮ ਹੋਈ ਪਈ ਆ, ਇੰਨੇ ਵੱਢੇ ਟੁੱਕੇ ਵੇ ਆ, ਗਿੱਦੜ ਖਾਈ ਜਾਂਦੇ ਆ, ਕੁੱਤੇ ਖਾਈ ਜਾਂਦੇ ਆ, ਤੂੰ ਇੱਕ ਸਿਰਫ ਧਰਤੀ ਦਾ ਮਾਰਾ, ਮਾਇਆ ਦਾ ਮਾਰਾ, ਇੰਨੀ ਜਨਤਾ ਮਰਵਾਉਣਾ। ਇਹ ਰਾਜਾ ਰੁਪਈਆ ਤੈਨੂੰ ਤਾਂ ਦਿੱਤਾ, ਮੈਨੂੰ ਕੋਈ ਗਰੀਬ ਇੱਥੇ ਆਇਆ ਨਹੀਂ, ਤੂੰ ਗਰੀਬ ਆ। ਰਾਜਾ ਪੈਰੀਂ ਹੱਥ ਲਾ ਕੇ ਉੱਥੋਂ ਹੀ ਫੌਜ ਮੋੜ ਕੇ ਲੈ ਗਿਆ। ਕਹਿੰਦਾ ਵੀ ਠੀਕ ਆ।